ਟੀਮ Bhana Sidhu ਨੂੰ ਹੁਣ ਹਲਕੇ 'ਚ ਲੈ ਰਹੇ ਨੇ ਏਜੰਟ। mehnga sidhu ਨੂੰ ਸਸਤੇ 'ਚ ਲੈ ਗਏ ਏਜੰਟ, ਕਿਉਂਕਿ mehnga sidhu phone ਦੇ ਉੱਤੇ ਜਲੰਧਰ ਦੇ ਇੱਕ ਏਜੰਟ ਨੂੰ ਧਮਕਾ ਰਿਹਾ ਸੀ ਤੇ ਕਹਿੰਦੇ ਨੇ ਜੀ ਜਲੰਧਰ ਦਾ ਏਜੰਟ ਵੀ ਹੋ ਗਿਆ ਦੁਆਲੇ।
ਮੈਂ Bhana Sidhu ਟੀਮ ਤੋਂ mehnga sidhu ਬੋਲੀ ਜਾਂਦਾ ਕੋਟ ਦੋਨੇ ਤੋਂ ਬਾਈ।
ਤੇ ਕੀ ਭਾਨੇ ਸਿੱਧੂ ਨੇ ਫੋਨ ਕਰਨੇ ਬੰਦ ਕਰਤੇ ਹੁਣ?
ਆਪ ਵੀ ਕਰਦਾ ਹੈ, ਹੁਣ ਉਹ ਅੱਜ ਬਾਈ ਤਰੀਕ ਤੇ ਗਿਆ, ਫਿਰ ਮੈਂ ਕਰੀ ਜਾਂਦਾ।
ਅੱਛਾ, ਦੱਸੋ ਤੁਸੀਂ ਕੀ ਕਹਿੰਦੇ ਹੋ?
ਅਸੀਂ ਤਾਂ ਆਹੀ ਕਹਿਣਾ ਬਾਈ, ਜੇ ਇਹਨਾਂ ਦਾ ਕੋਈ ਹਿਸਾਬ ਆ ਪੈਸੇ ਦੇ ਬਾਈ।
ਤੁਹਾਡੇ ਕੋਲ ਕੀ ਪ੍ਰੂਫ ਹੈਗਾ ਜੀ ਮੇਰਾ ਇੰਨਾ ਹਿਸਾਬ ਆ?
ਮੈਂ ਤੈਨੂੰ ਇਹ ਕਿਹਾ ਵੀ ਮੈਂ ਤੈਨੂੰ ਇਹੀ ਕਹਿਣਾ ਜੇ ਹਿਸਾਬ ਆ ਤਾਂ ਪੈਸੇ ਦੀ ਪ੍ਰੂਫ ਤਾਂ ਇਹਦੇ ਕੋਲੇ ਆ, ਥੱਬਾ ਕਾਗਜ਼ਾਂ ਦਾ ਲਈ ਫਿਰਦਾ ਇਹ।
ਉਹ ਤਾਂ ਮੇਰੇ ਕੋਲ ਵੀ ਹੈ।
ਸਾਰੇ ਸਟੇਟਮੈਂਟ ਹੈ ਤੇਰੇ ਕੋਲੇ ਤਾਂ ਬਾਈ, ਤੂੰ ਦੱਸ ਦੇ ਫਿਰ, ਜ਼ਿਆਦਾ ਤਰੀਕੇ ਦੇ ਨਾਲ ਬੋਲ ਬਾਈ, ਮੈਂ ਤੈਨੂੰ ਬੜੇ ਪਿਆਰ ਨਾਲ ਬੋਲੀ ਜਾਂਦਾ।
ਮੈਂ ਵੀ ਪਿਆਰ ਨਾਲ ਹੀ ਬੋਲਦਾ ਪਿਆ। ਤੁਹਾਡੇ ਕੋਲ ਕੀ ਰਾਈਟ ਹੈਗਾ ਮੈਨੂੰ ਫੋਨ ਕਰਨ ਦਾ? ਤੁਸੀਂ ਕੀ ਪੁਲਿਸ ਚੋਂ, ਕੋਰਟ ਚੋਂ?
ਤੇਰੇ ਕੋਲੇ, ਸਾਡੇ ਕੋਲੇ।
mehnga sidhu ਦਾ ਇੱਕ ਵੀ ਦਬਕਾ ਉਸਨੇ ਨਹੀਂ ਚੱਲਣ ਦਿੱਤਾ। mehnga sidhu ਉਸ ਨੂੰ ਫੋਨ ਦੇ ਉੱਤੇ ਕਹਿੰਦਾ ਰਿਹਾ ਕਿ ਭਾਈ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਤੇ ਅੱਗੋਂ ਏਜੰਟ ਮਾਰਦਾ ਰਿਹਾ ਲਲਕਾਰੇ।
ਤੂੰ ਇੱਕ ਇੱਕ ਵਾਰੀ ਇਲਾਜ ਕਰ ਹੀ ਲੈ ਮੇਰਾ ਵੀਰ ਫਿਰ।
ਹੈਲੋ, ਲਾਜ ਤੂੰ ਫਿਰ ਮੁੱਕਰ, ਤੇਰਾ ਜਲੰਧਰ ਦਾ ਪ੍ਰੋਗਰਾਮ ਰੱਖਦਾ, ਤੇਰੀ ਵੀਡੀਓ ਪਾ ਕੇ ਤੇਰੀ ਮਸ਼ਹੂਰੀ ਵਧੀਆ ਕਰ ਦਿਆਂਗੇ ਟਿਕਾ ਕੇ।
ਮੈਂ ਕਿਹਾ ਜੇ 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 ਹੈਗਾ ਤੇਰੇ 'ਚ ਦਮ, ਤੂੰ ਕਰ ਲੈ ਜੋ, ਮੈਨੂੰ ਫੋਨ ਗੱਲ ਹੀ ਕਰਦਾ।
ਉਹ ਠੀਕ ਹੈ, ਤੇਰੇ ਨਾਲ ਤਾਂ ਮੇਰੀ ਪਹਿਲਾਂ ਵੀ ਗੱਲ ਹੋਈ ਸੀ ਇੱਕ ਦਿਨ। ਉਹ ਤੇਰੇ ਨਾਲ ਮੇਰੇ ਯਾਰ ਹੈਗੀ, ਤੇਰੀ ਭੂਰੀ ਜੀ ਫੋਟੋ ਮੇਰੇ ਕੋਲ ਆਈ ਵੀ, ਤੇਰੀ ਭੂਰੀ ਸ਼ਰਟ ਪਈ ਹੈ ਡੋਲਾਂ ਵਾਲੀ।
ਚੱਲ।
ਇਹ ਤੇਰੇ ਡੋਲੇ ਡੋਲੇ ਨਹੀਂ ਕੰਮ ਕਰਨੇ ਜਦੋਂ ਮਸ਼ਹੂਰੀ ਹੋਣ ਲੱਗੀ ਤੇਰੀ।
ਉਹ ਯਾਰ ਆਪਣਾ ਕੰਮ ਕਰ।
ਇਹ ਤੂੰ ਆਮ ਲੋਕਾਂ ਨੂੰ ਡਰਾਈ, ਮੇਰੀ ਸੁਣ।
ਹਾਂ ਹਾਂ।
ਤੇਰੇ ਕੇਸ ਬਹੁਤ ਹੀ ਤੇ ਕਿਤੇ ਜੀ ਤੇ ਤੂੰ ਲੁੱਟਣਾ ਲੋਕਾਂ ਨੂੰ ਜਾਂਦਾ, ਤੂੰ ਸਾਡੇ ਤਰੀਕੇ ਨਾਲ ਹੀ ਗੱਲ ਕਰ।
ਨਹੀਂ, ਤੂੰ ਮੇਰੇ ਤੇ ਡੀਸੀ ਲੱਗਾ ਯਾਰ।
ਏਜੰਟ ਇੱਕ ਪਰਸੈਂਟ ਨਹੀਂ ਦੱਬਿਆ, ਕਹਿੰਦਾ ਜੀ ਤੂੰ ਬਾਅਦ ਚੋਂ ਕੀ ਆਣਾ, ਤੂੰ ਅੱਜ ਹੀ ਆ। ਆਮ ਤੌਰ ਦੇ ਉੱਤੇ ਏਜੰਟ Bhana Sidhu ਤੋਂ ਘਬਰਾਉਂਦੇ ਸੀ, ਪਰ ਹੁਣ ਏਜੰਟ Bhana Sidhu ਤੋਂ ਘਬਰਾਉਣਾ ਬੰਦ ਹੋ ਗਏ ਨੇ। ਜਲੰਧਰ ਦੇ ਇੱਕ ਏਜੰਟ ਦੀ ਆਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਪੁੱਛ ਰਿਹਾ mehnga sidhu ਨੂੰ ਕਿ ਤੂੰ ਕੌਣ ਹੈ, ਕਿਸ ਹੱਕ ਨਾਲ ਕਹਿ ਰਿਹਾ ਹੈ, ਕਿਸ ਹੱਕ ਨਾਲ ਮੈਨੂੰ ਫਰੋਡ ਕਹਿ ਰਿਹਾ ਹੈ ਔਰ ਕਿਸ ਹੱਕ ਦੇ ਨਾਲ ਮੈਨੂੰ ਬੁਲਾ ਰਿਹਾ ਹੈ, ਕਿ ਤੂੰ ਐਸਐਸਪੀ ਹੈ, ਕਿ ਤੂੰ ਡੀਸੀ ਹੈ ਜਾਂ ਫਿਰ ਤੂੰ ਕੋਈ ਪਾਵਰ ਹੈ, ਤੂੰ ਕੌਣ ਹੈ? ਇਸ ਤੋਂ ਇਲਾਵਾ ਜਦੋਂ mehnga sidhu ਉਸ ਨੂੰ ਫਰੋਡ ਏਜੰਟ ਕਹਿੰਦਾ ਤੇ ਉਹ ਅੱਗੋਂ ਕਹਿੰਦਾ ਕਿ ਸਾਬਤ ਕਰੋ, ਯਾਨੀ ਕਿ ਹੁਣ ਏਜੰਟ ਵੀ ਟੀਮ ਭਾਨਾ ਦੇ ਦੁਆਲੇ ਹੋਣੇ ਸ਼ੁਰੂ ਹੋ ਗਏ ਨੇ।
ਮੈਂ ਬੋਲੂੰਗਾ ਯਾਰ, ਤੇਰੇ ਕੋਲ ਕੀ ਰਾਈਟ ਆ ਮੇਰਾ ਭਰਾ ਫੋਨ ਕਰਨ ਦਾ ਮੈਨੂੰ?
ਤੇਰੀ ਕਿਹਨੂੰ ਰਾਈਟ?
ਤੇਰੇ
ਅਸੀਂ ਤਾਂ ਚੋਰਾਂ ਦੀ ਮੰਜੀ ਠੋਕਣ ਵਾਲੇ ਆ, ਸਾਡੇ ਕੋਲੇ ਰਾਈਟ ਹੀ ਬੋਲ, ਚੋਰ ਖਾਤਰ ਕਾਹਦਾ ਰਾਈਟ ਚਾਹੀਦਾ ਯਾਰ?
ਤੇ ਫਿਰ ਠੋਕ ਲੈ ਯਾਰ ਮੇਰਾ ਵੀਰ ਇੱਕ ਵਾਰੀ।
ਅਸੀਂ ਕੋਈ ਠੱਗੀ ਮਾਰਨੀ ਤੇਰੇ ਵਾਂਗੂ? ਨਹੀਂ, ਅਸੀਂ ਕੋਈ ਤੇਰੇ ਮੂੰਹ ਠੱਗੀ ਮਾਰਨੀ ਹੈ ਵੀ ਰਾਈਟ ਨੂੰ ਰਾਈਟ।
ਤੇਰੇ ਕੋ ਕੀ ਪ੍ਰੂਫ ਹੈ?
ਸਾਡੇ ਪ੍ਰਧਾਨ ਸਾਡੇ ਨਾਲ ਖੜੇ ਹੋਏ।
ਮੈਂ ਤੈਨੂੰ ਇਹ ਪੁੱਛਦਾ, ਤੇਰੇ ਕੋ ਕੀ ਪ੍ਰੂਫ ਆ?
ਇਹਦੇ ਆ ਇਹਦਾ ਥੱਬਾ ਕਾਗਜ਼ਾਂ ਦਾ ਮੇਰੇ ਸਾਹਮਣੇ ਪਿਆ ਹੈ, ਥੱਬਾ।
ਤੂੰ ਜੱਜ ਲੱਗਾ ਯਾਰ? ਤੂੰ ਜੱਜ ਆ?
ਹੁਣ ਹੈ,
ਤੂੰ ਜੱਜ ਆ? ਤੂੰ ਜੱਜ ਆ ਮੇਰਾ ਵੀਰ?
ਜੱਜ ਤੋਂ ਘੱਟ ਨਹੀਂ ਤੇਰੇ ਖਾਤਰ ਤਾਂ, ਤੇਰੇ ਖਾਤਰ ਤਾਂ ਪ੍ਰਧਾਨ ਮੰਤਰੀ ਹੈ ਯਾਰ ਅਸੀਂ।
ਹਾਂ, ਤੇਰਾ ਵਹਿਮ ਹੈ ਇਹ,
ਤੇਰੇ ਕਰਕੇ ਜੱਜ ਤੋਂ ਘੱਟ ਨਹੀਂ, ਤੇਰਾ ਪੱਕਾ ਇਲਾਜ ਕਰ ਦਿਆਂਗੇ। ਜਲੰਧਰ ਆਉਣੇ ਦਫ਼ਤਰ ਹੈਗਾ ਦਾ ਚੱਲਦਾ ਹੈ।
ਤੇ ਤੇਰਾ ਵਹਿਮ ਹੈ ਇਹ।
ਸੋ ਇਹ ਆਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਔਰ ਇਸ ਆਡੀਓ ਦੇ ਕੁਝ ਦਿਨਾਂ ਬਾਅਦ ਹੀ ਚੰਡੀਗੜ੍ਹ 'ਚ mehnga sidhu ਦੀ ਗ੍ਰਿਫਤਾਰੀ ਹੋ ਗਈ। ਇਸ ਤੋਂ ਪਹਿਲਾਂ ਜਲੰਧਰ ਦੇ ਇੱਕ ਏਜੰਟ ਨੇ ਉਸ ਨੂੰ ਚੈਲੰਜ ਕਰ ਦਿੱਤਾ ਸੀ, ਕਿਉਂਕਿ mehnga sidhu ਉਸ ਨੂੰ ਫੋਨ ਤੇ ਬਾਰ-ਬਾਰ ਦਬਕੇ ਮਾਰ ਰਿਹਾ ਸੀ ਕਿ ਮੈਂ ਅੱਜ ਆਊਂਗਾ, ਕੱਲ੍ਹ ਆਊਂਗਾ ਜਾਂ ਜਦੋਂ ਵੀ ਆਵਾਂਗਾ ਕਿ ਸਾਨੂੰ ਪੈਸੇ ਕਢਵਾਉਣੇ ਆਉਂਦੇ ਨੇ। ਤੇ ਅੱਗੋਂ ਏਜੰਟ ਨੇ ਵੀ ਪੂਰਾ ਚੈਲੰਜ ਕਰਤਾ, ਕਹਿੰਦਾ ਅੱਜ ਹੀ ਆ। ਸੋ ਕਿਤੇ ਨਾ ਕਿਤੇ ਏਜੰਟ ਵੀ ਹੁਣ ਟੀਮ ਭਾਨਾ ਨੂੰ ਅੱਖਾਂ ਦਿਖਾਣੀਆਂ ਸ਼ੁਰੂ ਹੋ ਗਏ ਨੇ। ਔਰ ਦੂਸਰੇ ਪਾਸੇ ਜਿਵੇਂ ਕਿ ਪਹਿਲਾਂ ਵੀ ਜ਼ਿਕਰ ਕੀਤਾ ਸੀ, ਜਲੰਧਰ ਦੇ ਵਿੱਚ ਏਜੰਟਾਂ ਦੀ ਪ੍ਰਮੋਸ਼ਨ ਕਰਨ ਵਾਲੇ ਇੱਕ ਪੱਤਰਕਾਰ ਨੇ ਇਸ ਆਡੀਓ ਨੂੰ ਬੜੀ ਤੇਜ਼ੀ ਨਾਲ ਵਾਇਰਲ ਕੀਤਾ ਹੈ ਔਰ ਇਸ ਤੋਂ ਇਲਾਵਾ ਰਣਨੀਤੀ ਬਣਾਈ ਸੀ ਕਿ ਜਦੋਂ ਟੀਮ ਭਾਨਾ ਜਲੰਧਰ ਆਏਗੀ, ਜੋ ਕੁਝ ਚੰਡੀਗੜ੍ਹ 'ਚ ਵਾਪਰਿਆ ਉਹੀ ਕੁਝ ਜਲੰਧਰ 'ਚ ਵਾਪਰਨਾ ਸੀ। ਸੋ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਆਡੀਓ ਰਿਕਾਰਡਿੰਗ ਦੇ ਵਿੱਚ ਕੀ ਕੁਝ ਕਿਹਾ ਗਿਆ ਉਹ ਤੁਹਾਨੂੰ ਸੁਣਾ ਦਿੰਦੇ ਹਾਂ। ਹਾਲਾਂਕਿ ਅਸੀਂ ਇਸ ਆਡੀਓ ਰਿਕਾਰਡਿੰਗ ਦੀ ਵਾਸਤਵਿਕਤਾ ਦੀ ਪੁਸ਼ਟੀ ਨਹੀਂ ਕਰਦੇ, ਪਰ ਗੱਲਬਾਤ ਦੇ ਲਹਿਜ਼ੇ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਇਹ ਗੱਲਬਾਤ mehnga sidhu ਨਾਲ ਹੋ ਰਹੀ ਹੈ। ਔਰ ਦੂਸਰੇ ਪਾਸੇ ਇਹ ਵੀ ਕਹਿ ਰਹੇ ਹਾਂ ਕਿ ਏਜੰਟਾਂ ਕੋਲੋਂ ਪੈਸੇ ਕਢਵਾਉਣ ਵਾਸਤੇ ਟੀਮ Bhana Sidhu ਜੋ ਕੰਮ ਕਰ ਰਹੀ ਹੈ ਉਹ ਕਾਬਲੇ ਤਾਰੀਫ ਹੈ, ਪਰ ਲਹਿਜ਼ਾ ਜਿਹੜਾ ਵਾ ਉਹ ਕਿਤੇ ਨਾ ਕਿਤੇ ਖਰਾਬ ਹੈ। ਉਹ ਲਹਿਜ਼ੇ ਕਰਕੇ ਹੀ ਉਹ ਕਾਨੂੰਨੀ ਅੜਚਨਾਂ ਦੇ ਵਿੱਚ ਫਸ ਜਾਂਦੇ ਨੇ। ਸੋ ਤੁਸੀਂ ਆਪ ਹੀ ਸੁਣ ਲਓ ਜੀ ਵਾਇਰਲ ਆਡੀਓ।
ਹਾਂਜੀ ਹਾਂਜੀ
ਕੋਟ ਦੋਨੇ ਤੋਂ ਬੋਲਦਾ ਬਾਈ ਮੈਂ, ਸਿੱਧੂ ਭਾਨੇ ਸਿੱਧੂ ਦੇ ਘਰੋਂ।
ਹਾਂਜੀ।
ਆ ਮਹਿਲ ਸਿੰਘ ਹਰੀ ਆਏ ਵੇ ਆ ਬਾਈ।
ਅੱਛਾ ਜੀ।
ਗਗਨਦੀਪ, ਜਿਹੜੀ ਗਗਨਦੀਪ ਕੌਰ ਦਾ ਵੀਜ਼ਾ ਸੀ, ਉੱਨੀ ਲੱਖ ਰੁਪਇਆ।
ਅੱਛਾ ਜੀ।
ਹੈਲੋ,
ਹਾਂਜੀ ਹਾਂਜੀ।
ਮੈਂ ਕਿਹਾ ਉੱਨੀ ਲੱਖ ਰੁਪਇਆ ਜਿਹੜਾ ਗਗਨਦੀਪ ਦਾ ਕੇਸ ਹੈ ਨਾ ਤੁਹਾਡਾ,
ਅੱਛਾ ਜੀ।
ਉਹ ਆਏ ਵੇ ਇੱਥੇ ਸਰਦਾਰ ਸਾਹਿਬ।
ਹਾਂਜੀ।
ਇਹਨਾਂ ਕਰੋ ਹੱਲ ਬਾਈ।
ਤੁਸੀਂ ਕੌਣ ਬੋਲਦੇ ਹੋ?
ਮੈਂ Bhana Sidhu ਟੀਮ ਤੋਂ mehnga sidhu ਬੋਲੀ ਜਾਂਦਾ ਕੋਟ ਦੋਨੇ ਤੋਂ ਬਾਈ।
ਅੱਛਾ, ਕੀ ਭਾਨੇ ਸਿੱਧੂ ਨੇ ਫੋਨ ਕਰਨੇ ਬੰਦ ਕਰਤੇ ਹੁਣ?
ਆਪ ਵੀ ਕਰਦਾ ਹੈ ਹੁਣ ਉਹ, ਅੱਜ ਬਾਈ ਤਰੀਕ ਤੇ ਗਿਆ, ਫਿਰ ਮੈਂ ਕਰੀ ਜਾਂਦਾ।
ਅੱਛਾ, ਦੱਸੋ ਤੁਸੀਂ ਕੀ ਕਹਿੰਦੇ ਹੋ?
ਅਸੀਂ ਤਾਂ ਆਹੀ ਕਹਿਣਾ ਬਾਈ, ਜੇ ਇਹਨਾਂ ਦਾ ਕੋਈ ਹਿਸਾਬ ਆ ਪੈਸੇ ਦੇ ਬਾਈ।
ਤੁਹਾਡੇ ਕੋਲ ਕੀ ਪ੍ਰੂਫ ਹੈਗਾ ਜੀ ਮੇਰਾ ਇੰਨਾ ਹਿਸਾਬ?
ਮੈਂ ਤੈਨੂੰ ਇਹ ਕਿਹਾ ਵੀ, ਮੈਂ ਤੈਨੂੰ ਇਹੀ ਕਹਿਣਾ ਜੇ ਹਿਸਾਬ ਆ ਤਾਂ ਪੈਸੇ ਦੀ ਪ੍ਰੂਫ ਤਾਂ ਇਹਦੇ ਕੋਲੇ ਆ, ਥੱਬਾ ਕਾਗਜ਼ਾਂ ਦਾ ਲਈ ਫਿਰਦਾ ਏ, ਸਾਰੀਆਂ ਸਟੇਟਮੈਂਟ ਹੈ ਤੇਰੇ ਕੋਲੇ ਤਾਂ ਬਾਈ।
ਉਹ ਤਾਂ ਮੇਰੇ ਕੋਲ ਵੀ ਹੈ।
ਤੂੰ ਦੱਸ ਦੇ ਫਿਰ, ਜ਼ਿਆਦਾ ਤਰੀਕੇ ਦੇ ਨਾਲ ਬੋਲ ਬਾਈ, ਮੈਂ ਤੈਨੂੰ ਬੜੇ ਪਿਆਰ ਨਾਲ ਬੋਲੀ ਜਾਂਦਾ।
ਮੈਂ ਵੀ ਪਿਆਰ ਨਾਲ ਹੀ ਬੋਲਦਾ ਪਿਆ। ਤੁਹਾਡੇ ਕੋਲ ਕੀ ਰਾਈਟ ਹੈਗਾ ਮੈਨੂੰ ਫੋਨ ਕਰਨ ਦਾ? ਤੁਸੀਂ ਕੀ ਪੁਲਿਸ ਚੋਂ, ਕੋਰਟ ਚੋਂ?
ਤੇਰੇ ਕੋਲੇ, ਸਾਡੇ ਕੋਲੇ ਅਸੀਂ ਤਾਂ ਸਾਰਾ ਕੁਝ ਹੀ ਹੈ ਯਾਰ।
ਹਾਂ ਹਾਂ
ਹਾਂ, ਤੇਰੇ ਵਰਗਿਆਂ ਦਾ ਇਲਾਜ ਕਰਦੇ ਆ ਤਾਂ ਪੱਕਾ। ਤੂੰ ਬੋਲ ਲੇਗਾ ਨਾ ਅੱਗੇ ਦਾ ਲਾਊਡ ਸਪੀਕਰ ਕਰ, ਵੱਡਾ ਕਰੇਗਾ।
ਤੂੰ ਕਰ ਲੈ, ਤੂੰ ਇੱਕ ਇੱਕ ਵਾਰੀ ਇਲਾਜ ਕਰ ਹੀ ਲੈ ਮੇਰਾ ਵੀਰ ਫਿਰ।
ਹੈਲੋ, ਇਲਾਜ ਤੂੰ ਫਿਰ ਮੁੱਕਰ, ਤੇਰਾ ਵੀ ਜਲੰਧਰ ਦਾ ਪ੍ਰੋਗਰਾਮ ਰੱਖਦਾ, ਤੇਰੀ ਵੀਡੀਓ ਪਾ ਕੇ ਤੇਰੀ ਮਸ਼ਹੂਰੀ ਵਧੀਆ ਕਰ ਦੇਂਗੇ ਦੁਕਾਨ।
ਮੈਂ ਕਿਹਾ ਜੇ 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 ਹੈਗਾ ਤੇਰੇ 'ਚ ਦਮ, ਤੂੰ ਕਰ ਲੈ ਜੋ ਮੈਨੂੰ ਫੋਨ ਗੱਲ ਹੀ ਕਰਦਾ।
ਉਹ ਠੀਕ ਹੈ, ਤੇਰੇ ਨਾਲ ਤੇਰੀ ਪਹਿਲਾਂ ਵੀ ਗੱਲ ਹੋਈ ਸੀ ਇੱਕ ਦਿਨ। ਉਹ ਤੇਰੇ ਨਾਲ ਮੇਰੇ ਯਾਦ ਆ ਗਈ, ਤੇਰੀ ਭੂਰੀ ਜੀ ਫੋਟੋ ਮੇਰੇ ਕੋਲ ਆਈ ਵੀ, ਤੇਰੀ ਭੂਰੀ ਸ਼ਰਟ ਪਈ ਹੈ ਡੋਲਾਂ ਵਾਲੀ।
ਚੱਲ
ਇਹ ਤੇਰੇ ਡੋਲੇ ਡੋਲੇ ਨਹੀਂ ਕੰਮ ਕਰਨੇ ਜਦੋਂ ਮਸ਼ਹੂਰੀ ਹੋਣ ਲੱਗੀ ਤੇਰੀ।
ਉਹ ਯਾਰ ਆਪਣਾ ਕੰਮ ਕਰ।
ਇਹ ਤੂੰ ਆਮ ਲੋਕਾਂ ਨੂੰ ਡਰਾਈ, ਮੇਰੀ ਸੁਣ, ਤੇਰੇ ਕੇਸ ਬਹੁਤ ਹੀ ਤੇ ਕਿਤੇ ਜੀ ਤੇ ਤੂੰ ਲੁੱਟਣਾ ਲੋਕਾਂ ਨੂੰ ਜਾਂਦਾ, ਤੂੰ ਸਾਡੇ ਤਰੀਕੇ ਨਾਲ ਹੀ ਗੱਲ ਕਰ।
ਹਾਂ ਹਾਂ ਨਹੀਂ ਤੂੰ ਮੇਰੇ ਤੇ ਡੀਸੀ ਲੱਗਾ ਯਾਰ ਤੂੰ।
ਕਿਹਦੇ ਨੇ ਡੀਸੀ ਵਰਗੀ ਇਹ ਤਾਂ ਤੇਰੇ ਤੇ ਤੇਰੇ ਤੇਰੇ ਵਰਗੇ ਚੋਰਾਂ ਦੇ ਤਾਂ ਡੀਸੀ ਵਰਗੇ ਯਾਰ।
ਆਹਾ
ਤੇ ਜੇ ਕੋਈ ਸਾਹੂਕਾਰ ਆ ਉਹਦੇ ਖਾਤਰ ਅਸੀਂ ਆਮ ਹੈ, ਪਰ ਤੇਰੇ ਖਾਤਰ ਤਾਂ ਡੀਸੀ ਹੈ।
ਅੱਛਾ, ਚੱਲ ਤੂੰ ਫਿਰ ਆਪਣਾ ਜ਼ੋਰ ਲਾ ਲੈ ਮੇਰਾ ਵੀਰ। ਤੈਨੂੰ ਇੰਨਾ ਪਤਾ ਸੀਪੀ ਕੋ ਆਲਰੇਡੀ ਕੇਸ ਚੱਲਦਾ ਪਿਆ।
ਤੇਰਾ ਜ਼ੋਰ ਲੋ ਜੀ, ਅਸੀਂ ਜਲੰਧਰ ਆ ਰਹੇ ਹਾਂ, ਇਹਦੀਆਂ ਫੋਟੋਆਂ ਕਢਾਓ ਵੱਡੀ ਵੱਡੇ, ਜ਼ੋਰ ਹੀ ਲਾਵਾਂਗੇ ਫਿਰ ਤੈਨੂੰ ਦੱਸਦੇ ਹਾਂ, ਜ਼ੋਰ ਹੀ ਲਾਵਾਂਗੇ।
ਚੱਲ ਲਾ ਤਾਂ ਲਾ ਲੈ ਯਾਰ ਮੇਰਾ ਵੀਰ, ਲਾ ਲੈ। ਤੈਨੂੰ ਇੰਨਾ ਪਤਾ ਕੇਸ ਸੀਪੀ ਕੋ ਪਹਿਲਾਂ ਆਲਰੇਡੀ ਕਮਿਸ਼ਨਰ ਕੋ ਕੇਸ ਚੱਲਦਾ ਪਿਆ।
ਜੋ ਨਹੀਂ ਸੁਣ, ਤੂੰ ਬੋਲਦਾ ਹੁਣ ਹੁਣ ਐ ਬੋਲਣ ਲੱਗਿਆ, ਪਹਿਲਾਂ ਐ ਬੋਲਦਾ ਸੀ ਤੇਰੇ ਤੇਰੀ
ਤੇ ਮੈਂ ਬੋਲੂੰਗਾ ਯਾਰ, ਤੇਰੇ ਕੋ ਕੀ ਰਾਈਟ ਆ ਮੇਰਾ ਭਰਾ ਫੋਨ ਕਰਨ ਦਾ ਮੈਨੂੰ?
ਕਿਹਨੂੰ ਰਾਈਟ?
ਤੇਰੇ
ਅਸੀਂ ਤਾਂ ਚੋਰਾਂ ਦੀ ਮੰਜੀ ਠੋਕਣ ਵਾਲੇ ਆ, ਸਾਡੇ ਕੋਲੇ ਰਾਈਟ ਹੀ ਬੋਲ, ਚੋਰ ਖਾਤਰ ਕਾਹਦਾ ਰਾਈਟ ਚਾਹੀਦਾ ਯਾਰ?
ਤੇ ਫਿਰ ਠੋਕ ਲੈ ਯਾਰ ਮੇਰਾ ਵੀਰ ਇੱਕ ਵਾਰੀ।
ਅਸੀਂ ਕੋਈ ਠੱਗੀ ਮਾਰਨੀ ਤੇਰੇ ਨੂੰ? ਨਹੀਂ, ਅਸੀਂ ਕੋਈ ਤੇਰੇ ਮੂੰਹ ਠੱਗੀ ਮਾਰਨੀ ਹੈ ਵੀ ਰਾਈਟ ਨੂੰ ਰਾਈਟ।
ਤੇਰੇ ਕੋ ਕੀ ਪ੍ਰੂਫ ਹੈ?
ਸਾਡੇ ਮੁਲਾਜ਼ਮ ਦੇ ਨਾਲ ਖੜੇ
ਮੈਂ ਤੈਨੂੰ ਇਹ ਪੁੱਛਦਾ, ਤੇਰੇ ਕੋ ਕੀ ਪ੍ਰੂਫ ਆ?
ਇਹਦੇ ਆਏ ਤਾਂ ਥੱਬਾ ਕਾਗਜ਼ਾਂ ਦਾ ਮੇਰੇ ਸਾਹਮਣੇ ਪਿਆ ਥੱਬਾ।
ਤੂੰ ਜੱਜ ਲੱਗਾ ਯਾਰ? ਤੂੰ ਜੱਜ ਆ?
ਕੌਣ ਹੈ?
ਤੂੰ ਜੱਜ ਆ? ਤੂੰ ਜੱਜ ਆ ਮੇਰਾ ਵੀਰ?
ਜੱਜ ਤੋਂ ਘੱਟ ਨਹੀਂ ਤੇਰੇ ਖਾਤਰ ਤਾਂ, ਤੇਰੇ ਖਾਤਰ ਤਾਂ ਪ੍ਰਧਾਨ ਮੰਤਰੀ ਹੈ ਯਾਰ ਅਸੀਂ, ਤੇਰੇ ਕਰਕੇ ਜੱਜ ਤੋਂ ਘੱਟ ਨਹੀਂ, ਤੇਰਾ ਪੱਕਾ ਇਲਾਜ ਕਰ ਦਿਆਂਗੇ।
ਆਹਾਂ ਤੇਰਾ ਵਹਿਮ ਹੈ ਇਹ,
ਜਲੰਧਰ ਆਉਣੇ ਦਫ਼ਤਰ ਹੈਗਾ ਤੇਰੇ ਦਫ਼ਤਰ ਚੱਲਦਾ ਹੈ।
ਤੇ ਤੇਰਾ ਵਹਿਮ ਹੈ ਇਹ ਹੈ।
ਤੇਰੇ ਤੋਂ ਜੇ ਹੱਥ ਨਾ ਜੜਾ ਤੇ ਤੇਰੀਆਂ ਵੀਡੀਓ ਪਾ ਪਾ ਕੇ ਤੇਰੇ ਤੋਂ ਜੇ ਇਹਨਾਂ ਦੇ ਪੈਸੇ ਤੋਂ ਫਿਰ ਤਾਂ ਤੂੰ ਮੰਨੀ ਆ।
ਚੱਲ ਤੂੰ ਆ ਜਾ ਜਲੰਧਰ ਆ ਜਾ
ਅਗਸਤ ਚ ਆ ਗਏ, ਅਗਸਤ ਚ ਆ ਗਏ ਤੇਰੇ ਦਫ਼ਤਰ ਦੇ ਬਾਹਰ ਅਗਸਤ ਤੇ ਅਗਸਤ ਚ ਆ ਗਏ, ਤੇਰਾ ਪੱਕਾ ਇਲਾਜ ਕਰ ਦੂੰਗਾ।
ਤੂੰ। ਮੈਂ ਕਿਹਾ ਤੂੰ ਅੱਜ ਆ ਜਾ, ਜੇ ਜੇ ਤੇਰੇ ਤੜ ਹੈਗੀ ਤੂੰ ਅੱਜ ਆ ਜਾ।
ਤੈਨੂੰ ਠੱਗੀਆਂ ਮਾਰਨੀਆਂ ਜੇ ਬੰਦ ਕਰਾਤੀਆਂ ਤਾਂ ਮੰਨ ਜੀ ਵੀ ਤੇਰਾ ਵਿਆਹ ਹੋਇਆ।
ਜੇ ਤੇਰੇ 'ਚ ਦਮ ਹੈਗਾ ਤੂੰ ਅੱਜ ਆ ਜਾ। ਤੈਨੂੰ ਮੈਂ ਕਹਿੰਦਾ ਤੇਰੇ 'ਚ ਦਮ ਹੈ, ਤੂੰ ਅੱਜ ਆ ਜਾ।
ਆ ਗਏ, ਆ ਗਏ, ਤੇਰਾ ਪੱਕਾ ਇਲਾਜ ਕਰ ਦਿਆਂਗੇ, ਪੱਕਾ ਪੱਕਾ ਪੈਨਸ਼ਨ ਲੈ ਦੇਂਗੇ।
ਉਹ ਜਾ ਯਾਰ, ਕੰਮ ਉਹ ਕੰਮ ਕਰ ਆਪਣਾ। ਓਏ ਚੱਲ ਦੌੜ ਇੱਥੋਂ, ਕੰਮ ਕਰ ਆਪਣਾ।